ਨੂੰ ਸਾਂਭਦੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਸਾਂਭ ਰਹੇ ਹਾਂ ਅਸੀਂ ਡੌਗ। ਪਹਿਲਾਂ ਤਾਂ ਆਉਂਦੀ ਸੀਗੀ ਇਹਦੀ ਸਮੱਸਿਆ, ਮੰਨ ਲਓ ਬੰਦਾ ਕਹਿੰਦੇ ਉੱਦਾਂ ਹੀ ਡੌਗ ਚੱਕ ਲਿਆਉਂਦੇ ਆ, ਪਰ ਹੁਣ ਤਾਂ ਨਹੀਂ। ਹੁਣ ਤਾਂ ਸਮਾਂ ਦੇਖ ਵੇਖ ਕੇ ਹੋਰ ਵੀ ਅਵੇਅਰਨੈਸ ਆਉਂਦੀ। ਸਾਡੇ ਪਿੰਡ ਦੇ ਵਿੱਚ ਵੀ ਹੁਣ ਨਹੀਂ ਕੋਈ ਮੈਨੂੰ ਲੱਗਦਾ ਕੁੱਤੇ ਤੇ ਕੋਈ ਮਾਰਦਾ ਹੋਣਾ। ਖਰਚਾ ਤਾਂ ਅਸੀਂ ਬਸ ਆਪਦੀ ਇਨਕਮ ਦੇ ਵਿੱਚੋਂ ਹੀ ਕਰਦੇ ਹਾਂ। ਮੰਨ ਲਓ ਜਿਵੇਂ ਆਪਾਂ ਨੂੰ ਗੁਰੂ ਸਾਹਿਬਾਨ ਦਾ ਹੁਕਮ ਵੀ ਆ, ਦਸ ਪਰਸੈਂਟ ਤਾਂ ਚਲੋ ਆਪਣਾ ਬਣਦਾ ਹੀ ਆ, ਅਤੇ ਤਕਰੀਬਨ ਮੈਨੂੰ ਲੱਗਦਾ ਕਿ ਜੇ ਕੋਈ ਬੰਦਾ ਆਵਾਰਾ ਜਾਨਵਰਾਂ ਦੀ ਸੇਵਾ ਕਰਦਾ ਵੀ ਆ ਤਾਂ ਉਹ ਇਸ ਤੋਂ ਜ਼ਿਆਦਾ ਤਾਂ ਨਹੀਂ ਕੱਢਦਾ। ਦਸ ਕੁ ਪਰਸੈਂਟ ਹੀ ਬੰਦਾ ਆਪਦੀ ਇਨਕਮ ਦਾ ਦੇਈ ਜਾਵੇ ਤਾਂ ਬਹੁਤ ਆ ਇਹਨਾਂ ਲਈ, ਇੰਨੀ ਕੁ ਨਾ ਬਹੁਤ ਇਨਫ। ਕਿਉਂਕਿ ਸਾਨੂੰ ਯੂਨੀਵਰਸਿਟੀ ਵਗੈਰਾ ਜਿਵੇਂ ਅਸੀਂ ਜਾਂਦੇ ਹਾਂ ਤਾਂ ਉੱਥੇ ਵੀ ਕਾਫੀ ਕੋਸਟ ਪੈ ਜਾਂਦੀ ਹੈ, ਕਿਉਂਕਿ ਟੈਸਟ ਵਗੈਰਾ ਹੋਣੇ ਇੱਦਾਂ। ਬਾਕੀ ਲੋਕਲ ਵੀ ਡਾਕਟਰ ਸਾਹਿਬ ਤੋਂ ਟਰੀਟਮੈਂਟ ਕਰਵਾਉਂਦੇ ਰਹਿੰਦੇ ਹਿੰਮਤਪੁਰੇ ਪਿੰਡ ਤੋਂ। ਖਾਣਾ ਜਿਹੜਾ ਇੱਕ ਜਿਵੇਂ ਇੱਕ ਟਾਈਮ ਦਲੀਆ ਪਾਉਂਦੇ, ਇੱਕ ਟਾਈਮ ਰੋਟੀ ਪਾ ਦਿੰਦੇ ਹਾਂ। ਅਤੇ ਵੈਸੇ ਜਿਹੜੇ ਲੋਕਲ ਡਾਕਟਰ ਨੇ ਸਾਡੇ ਇੱਥੇ ਹਿੰਮਤਪੁਰੇ ਤੋਂ, ਉਹ ਸਪੋਰਟ ਕਰ ਦਿੰਦੇ ਆ, ਉਹਨਾਂ ਨੇ ਕਦੇ ਕੋਈ ਪੈਸਾ ਨਹੀਂ ਚਾਰਜ ਕੀਤਾ ਹੈਗਾ। ਜੇ ludhiana ਯੂਨੀਵਰਸਿਟੀ ਵਗੈਰਾ ਜਾਂਦੇ ਉੱਥੇ ਤਾਂ ਫਿਰ ਤੁਹਾਨੂੰ ਪਤਾ ਐਂਬੂਲੈਂਸ ਜਾਂਦੀ ਆ, ਤੇਲ ਦਾ ਖਰਚਾ ਆਉਂਦਾ ਜਾਂ ਹੋਰ ਟੋਲ ਪੈਂਦਾ ਰਸਤੇ ਦੇ ਵਿੱਚ, ਉਹ ਤਾਂ ਸਾਨੂੰ ਖਰਚੇ ਫਿਰ ਕਰਨੇ ਹੀ ਪੈਂਦੇ। ਪ੍ਰੋਪਰ ਪੂਰੀ ਤਰ੍ਹਾਂ ਨਾਲ ਹੀ ਮੰਨ ਲਓ ਪੈਰਾਲਾਈਜ਼ ਹੋ ਜਾਂਦੇ ਆ ਵੀ ਹੁਣ ਉਹ ਕਰ ਕਰ ਹੀ ਨਹੀਂ ਸਕਦੇ ਜ਼ਿੰਦਗੀ ਦੇ ਵਿੱਚ। ਜਿਵੇਂ ਕਿਸੇ ਦੀਆਂ ਦੋਨੇ ਲੱਤਾਂ ਹੀ ਟੁੱਟ ਗਈਆਂ ਜਾਂ ਚੂਲਾ ਟੁੱਟ ਗਿਆ ਜਾਂ ਕਿਸੇ ਨੂੰ ਦੀਂਹਦਾ ਨਹੀਂ ਬਿਲਕੁਲ, ਜਿਵੇਂ ਇਹ ਡੌਗ ਇਹਨੂੰ ਦਿਲ ਬਿਲਕੁਲ ਦਿਖਾਈ ਨਹੀਂ ਦਿੰਦਾ, ਅਤੇ ਉਹਨਾਂ ਨੂੰ ਤਾਂ ਫਿਰ ਅਸੀਂ ਸ਼ੈਲਟਰ ਦੇ ਵਿੱਚ ਹੀ ਰੱਖਦੇ ਹਾਂ ਲਾਈਫ ਟਾਈਮ ਦੇ ਲਈ। ਨੂੰ ਸਾਂਭਦੇ ਤਕਰੀਬਨ ਦੋ ਹਜ਼ਾਰ ਸਤਾਰਾਂ ਤੋਂ ਸਾਂਭ ਰਹੇ ਹਾਂ ਅਸੀਂ ਡੌਗ। ਪਹਿਲਾਂ ਤਾਂ ਆਉਂਦੀ ਸੀਗੀ ਇਹਦੀ ਸਮੱਸਿਆ, ਮੰਨ ਲਓ ਬੰਦਾ ਕਹਿੰਦੇ ਉੱਦਾਂ ਹੀ ਡੌਗ ਚੱਕ ਲਿਆਉਂਦੇ ਆ, ਪਰ ਹੁਣ ਤਾਂ ਨਹੀਂ। ਹੁਣ ਤਾਂ ਸਮਾਂ ਦੇਖ ਵੇਖ ਕੇ ਹੋਰ ਵੀ ਅਵੇਅਰਨੈਸ ਆਉਂਦੀ। ਸਾਡੇ ਪਿੰਡ ਦੇ ਵਿੱਚ ਵੀ ਹੁਣ ਨਹੀਂ ਕੋਈ ਮੈਨੂੰ ਲੱਗਦਾ ਕੁੱਤੇ ਤੇ ਕੋਈ ਮਾਰਦਾ ਹੋਣਾ, ਸਾਰੇ ਲੋਕ ਸਾਂਭਣ ਲੱਗ ਗਏ। ਦੇਖ ਦੇਖ ਕੇ ਬਹੁਤ ਅਵੇਅਰਨੈਸ ਫਰਕ ਪਿਆ, ਹੁਣ ਤਾਂ ਨਹੀਂ ਕੋਈ ਇੱਦਾਂ ਕਹਿੰਦਾ ਹੈ। ਪਹਿਲਾਂ ਪਿੰਡ ਦੇ ਵਿੱਚ ਸਾਡਾ ਘਰ ਹੁੰਦਾ ਸੀਗਾ, ਉੱਥੇ ਤਾਂ ਜਗ੍ਹਾ ਦੀ ਸੀਗੀ ਪ੍ਰੋਬਲਮ, ਬਾਕੀ ਸਮਾਜ ਦਾ ਮਾਹੌਲ ਹੁੰਦਾ ਕਿ ਉੱਥੇ ਆਪਾਂ ਨੂੰ ਜ਼ਿਆਦਾ ਰੱਖਣੇ ਫਿਰ ਪ੍ਰੋਬਲਮ ਆਉਂਦੀ ਆ, ਰਾਤ ਨੂੰ ਭੌਂਕਦੇ ਆ। ਜਦੋਂ ਅਸੀਂ ਫਿਰ ਖੇਤ ਦੇ ਵਿੱਚ ਰਹਿਣ ਲੱਗੇ, ਉਸ ਤੋਂ ਬਾਅਦ ਫਿਰ ਸੜਕ ਤੋਂ ਮਤਲਬ ਇੱਕ ਇੱਕ ਦਿਨ ਇੱਕ ਡੌਗ, ਫਿਰ ਦੋ ਡੌਗ, ਤਿੰਨ ਡੌਗ, ਇੱਦਾਂ ਅਸੀਂ ਰੈਸਕਿਊ ਕਰਨ ਲੱਗ ਗਏ। ਅਤੇ ਟਰੀਟਮੈਂਟ ਤੋਂ ਬਾਅਦ ਛੱਡਦੇ ਵੀ ਰਹੇ ਹਾਂ ਰੋਡ ਦੇ ਉੱਪਰ, ਜਿੱਥੇ ਜਿੱਥੋਂ ਚੱਕਦੇ ਸੀ ਉੱਥੇ ਛੱਡ ਦਿੰਦੇ, ਕਿਉਂਕਿ ਪਹਿਲਾਂ ਜਗ੍ਹਾ ਦੀ ਵੀ ਪ੍ਰੋਬਲਮ ਸੀਗੀ। ਸ਼ੈਲਟਰ ਬਣਨ ਨੂੰ ਤਾਂ ਤਕਰੀਬਨ ਇੱਕ ਸਾਲ ਹੀ ਹੋਇਆ ਵਾ। ਪਹਿਲਾਂ ਅਸੀਂ ਆਪਦੇ ਘਰ ਦੇ ਵਿੱਚ ਹੀ ਸਾਂਭਦੇ ਹੁੰਦੇ ਸੀ ਇਹਨਾਂ ਨੂੰ। ਟਾਈਮ ਟੇਬਲ ਹੀ ਬਣਾ ਕੇ ਰੱਖੀਦਾ ਜੀ। ਉੱਦਾਂ ਮੇਰਾ ਇੱਕ ਦੋਸਤ ਆ ਮੁੰਡਾ ਬੋਬੀ, ਉਹ ਆਪਣਾ ਇਹਦੇ ਗਵਾਂਢ ਘਰ ਘਰ ਹੀ ਉਹਦਾ ਗਵਾਂਢ ਦੇ ਵਿੱਚ ਆ, ਉਹ ਕਾਫੀ ਹੈਲਪ ਕਰਦਾ ਡੌਗ ਦੀ, ਸੁਬਾਹ ਸ਼ਾਮ ਸਾਂਭ ਸੰਭਾਲ ਉਹ ਵੀ ਜ਼ਿਆਦਾ ਕਰਦਾ। ਬਾਕੀ ਪਰਿਵਾਰ ਦਾ ਵੀ ਵਧੀਆ ਸਾਥ ਆ, ਮੇਰੀ ਘਰ ਵਾਲੀ, ਮੇਰੀ ਮਦਰ ਵਧੀਆ ਸਪੋਰਟ ਕਰਦੇ ਆ। ਖਰਚਾ ਤਾਂ ਅਸੀਂ ਬਸ ਆਪਦੀ ਇਨਕਮ ਦੇ ਵਿੱਚੋਂ ਹੀ ਕਰਦੇ ਹਾਂ। ਮੰਨ ਲਓ ਜਿਵੇਂ ਆਪਾਂ ਨੂੰ ਗੁਰੂ ਸਾਹਿਬਾਨ ਦਾ ਹੁਕਮ ਵੀ ਆ, ਦਸ ਪਰਸੈਂਟ ਤਾਂ ਚਲੋ ਆਪਣਾ ਬਣਦਾ ਹੀ ਆ, ਅਤੇ ਤਕਰੀਬਨ ਮੈਨੂੰ ਲੱਗਦਾ ਕਿ ਜੇ ਕੋਈ ਬੰਦਾ ਆਵਾਰਾ ਜਾਨਵਰਾਂ ਦੀ ਸੇਵਾ ਕਰਦਾ ਵੀ ਆ ਤਾਂ ਉਹ ਇਸ ਤੋਂ ਜ਼ਿਆਦਾ ਤਾਂ ਨਹੀਂ ਕੱਢਦਾ। ਦਸ ਕੁ ਪਰਸੈਂਟ ਹੀ ਬੰਦਾ ਆਪਦੀ ਇਨਕਮ ਦਾ ਦੇਈ ਜਾਵੇ ਤਾਂ ਬਹੁਤ ਆ ਇਹਨਾਂ ਲਈ, ਇੰਨੀ ਕੁ ਨਾ ਬਹੁਤ ਇਨਫ। ਕਿਉਂਕਿ ਸਾਨੂੰ ਯੂਨੀਵਰਸਿਟੀ ਵਗੈਰਾ ਜਿਵੇਂ ਅਸੀਂ ਜਾਂਦੇ ਹਾਂ ਤਾਂ ਉੱਥੇ ਵੀ ਕਾਫੀ ਕੋਸਟ ਪੈ ਜਾਂਦੀ ਹੈ, ਕਿਉਂਕਿ ਟੈਸਟ ਵਗੈਰਾ ਹੋਣੇ ਇੱਦਾਂ। ਬਾਕੀ ਲੋਕਲ ਵੀ ਡਾਕਟਰ ਸਾਹਿਬ ਤੋਂ ਟਰੀਟਮੈਂਟ ਕਰਵਾਉਂਦੇ ਰਹਿੰਦੇ ਹਿੰਮਤਪੁਰੇ ਪਿੰਡ ਤੋਂ। ਖਾਣਾ ਮੇਰੀ ਮਦਰ ਪ੍ਰਪੇਅਰ ਕਰਦੀ ਆ, ਮੇਰੀ ਵਾਈਫ ਪ੍ਰਪੇਅਰ ਕਰਦੀ ਆ। ਖਾਣਾ ਜਿਹੜਾ ਇੱਕ ਜਿਵੇਂ ਇੱਕ ਟਾਈਮ ਦਲੀਆ ਪਾਉਂਦੇ, ਇੱਕ ਟਾਈਮ ਰੋਟੀ ਪਾ ਦਿੰਦੇ ਆ, ਇੱਦਾਂ ਮੰਨ ਲਓ ਡਿਫਰੈਂਟ ਡਿਫਰੈਂਟ ਪਾਉਂਦੇ ਕਿ ਇਹਨਾਂ ਦਾ ਟੇਸਟ ਵੀ ਬਣਿਆ ਰਹੇ, ਕਿਉਂਕਿ ਇਹ ਸਾਰੇ ਆਲਮੋਸਟ ਬਿਮਾਰ ਡੌਗ ਹੀ ਹੁੰਦੇ ਆ, ਅਤੇ ਜੇ ਆਪਾਂ ਇਹਨਾਂ ਨੂੰ ਇੱਕੋ ਹੀ ਚੀਜ਼ ਪਾਈ ਜਾਵਾਂਗੇ ਤਾਂ ਫਿਰ ਇਹਨਾਂ ਦਾ ਟੇਸਟ ਤਾਂ ਪਹਿਲਾਂ ਹੀ ਨਹੀਂ ਹੁੰਦਾ। ਇਹ ਤਾਂ ਪਹਿਲਾਂ ਇੰਜੈਕਸ਼ਨ ਵਗੈਰਾ ਕਿਸੇ ਦੇ ਲੱਗਣਾ, ਕਿਸੇ ਦੇ ਡਰਿਪ ਲੱਗਣੀ ਹੈ, ਕਿਸੇ ਦੀ ਲੱਤ ਟੁੱਟੀ ਆ, ਕੋਈ ਨਾ ਕੋਈ ਪ੍ਰੋਬਲਮ ਵਾਲਾ ਡੌਗ ਹੀ ਆ ਸ਼ੈਲਟਰ ਦੇ ਅੰਦਰ। ਉਹਦਾ ਕਰਕੇ ਖਾਣੇ 'ਤੇ ਤਾਂ ਫਿਰ ਸਪੈਸ਼ਲ ਧਿਆਨ ਰੱਖੀਦਾ, ਕਿਉਂਕਿ ਉਹਦੇ ਨਾਲ ਹੀ ਤਾਂ ਇਹਨਾਂ ਦੀ ਰਿਕਵਰੀ ਹੋਣੀ ਆ ਸਾਰੀ। ਹਾਂਜੀ, ਆਪਦੇ ਕੋਲੋਂ ਹੀ ਮੈਨੇਜ ਕਰਦੇ ਆ। ਵੈਸੇ ਜਿਹੜੇ ਲੋਕਲ ਡਾਕਟਰ ਨੇ ਸਾਡੇ ਇੱਥੇ ਹਿੰਮਤਪੁਰੇ ਤੋਂ, ਉਹ ਸਪੋਰਟ ਕਰ ਦਿੰਦੇ ਆ, ਉਹਨਾਂ ਨੇ ਕਦੇ ਕੋਈ ਪੈਸਾ ਨਹੀਂ ਚਾਰਜ ਕੀਤਾ ਹੈਗਾ। ਉਹ ਜੋ ਵੀ ਇਹਨਾਂ ਦੀ ਕੋਸਟ ਆਉਂਦੀ ਆ ਉਹ ਸਾਰੀ ਫ੍ਰੀ ਆਫ ਕੋਸਟ ਹੀ ਕਰਦੇ ਆ। ਜੇ ludhiana ਯੂਨੀਵਰਸਿਟੀ ਵਗੈਰਾ ਜਾਂਦੇ ਉੱਥੇ ਤਾਂ ਫਿਰ ਤੁਹਾਨੂੰ ਪਤਾ ਐਂਬੂਲੈਂਸ ਜਾਂਦੀ ਆ, ਤੇਲ ਦਾ ਖਰਚਾ ਆਉਂਦਾ ਜਾਂ ਹੋਰ ਟੋਲ ਪੈਂਦਾ ਰਸਤੇ ਦੇ ਵਿੱਚ, ਉਹ ਤਾਂ ਸਾਨੂੰ ਖਰਚੇ ਫਿਰ ਕਰਨੇ ਹੀ ਪੈਂਦੇ ਆ। ਹਾਂਜੀ, ਲੋਕ ਵੀ ਸੋਚਦੇ ਆ ਵੀ ਮੰਨ ਲਓ ਇਹ ਰੋਡ ਦੇ ਉੱਪਰ ਜ਼ਿਆਦਾ ਆ ਜਾਂਦੇ, ਚਲੋ ਇਹ ਗੱਲ ਹੈ ਇਹਨਾਂ ਦੀ ਆਬਾਦੀ ਜ਼ਿਆਦਾ ਰੋਡ 'ਤੇ ਆ ਜਾਂਦੇ ਆ, ਪਰ ਗੱਲ ਇਹ ਆ ਨਾ ਕਿ ਜਿੱਥੋਂ ਦੀ ਅੱਜ ਰੋਡ ਬਣੇ ਹੋਏ ਆ ਉਹ ਪਹਿਲਾਂ ਜਗ੍ਹਾ ਹੀ ਇਹਨਾਂ ਦੀਆਂ ਸੀਗੀਆਂ, ਅੱਜ ਉੱਥੋਂ ਦੀ ਰੋਡ ਲੰਘ ਗਏ ਤਾਂ ਹੁਣ ਬੰਦਾ ਉੱਥੇ ਗੱਡੀਆਂ ਲੋਕ ਓਵਰ ਸਪੀਡ ਤੇ ਚਲਾਉਂਦੇ ਆ। ਜੇ ਤੁਸੀਂ ਮੰਨ ਲਓ ਸੱਠ ਸੱਤਰ ਦੀ ਸਪੀਡ ਤੇ ਅੱਸੀ ਤੇ ਵੀ ਜਾਂਦੇ ਹੋ ਤਾਂ ਕਦੇ ਐਕਸੀਡੈਂਟ ਨਹੀਂ ਹੁੰਦਾ। ਜਾਨਵਰ ਨਾਲ ਤਾਂ ਖਾਸ ਕਰ ਰਾਤ ਨੂੰ ਹੋ ਜੇ ਤਾਂ ਇੱਕ ਡਿਫਰੈਂਸ, ਦਿਨੇ ਨਹੀਂ ਹੋ ਸਕਦਾ। ਦਿਨੇ ਜਿਹੜਾ ਹੋਇਆ ਵਾ ਉਹ ਗੱਡੀ ਓਵਰ ਸਪੀਡ ਹੀ ਆ। ਬੰਦੇ ਪਤਾ ਨਹੀਂ ਕਿਸ ਦੌੜ ਦੇ ਵਿੱਚ ਭੱਜੇ ਭੱਜੇ ਜਾਂਦੇ ਆ, ਭੱਜੇ ਜਾਂਦੇ ਆ। ਇਹ ਬੇਜ਼ਬਾਨਾਂ ਵਿਚਾਰੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦਾ ਜਬਾੜਾ ਟੁੱਟ ਗਿਆ, ਤੇ ਉਸ ਤੋਂ ਬਾਅਦ ਉਹ ਚੱਕ ਕੇ ਇਹਨਾਂ ਨੂੰ ਸਾਈਡ ਤੇ ਵੀ ਨਹੀਂ ਕਰਦੇ, ਉੱਥੇ ਹੀ ਸੁੱਟ ਕੇ ਭੱਜੀ ਜਾਂਦੇ ਆ। ਪ੍ਰੋਪਰ ਪੂਰੀ ਤਰ੍ਹਾਂ ਨਾਲ ਹੀ ਮੰਨ ਲਓ ਪੈਰਾਲਾਈਜ਼ ਹੋ ਜਾਂਦੇ ਆ ਵੀ ਹੁਣ ਉਹ ਕਰ ਕਰ ਹੀ ਨਹੀਂ ਸਕਦੇ ਜ਼ਿੰਦਗੀ ਦੇ ਵਿੱਚ। ਜਿਵੇਂ ਕਿਸੇ ਦੀਆਂ ਦੋਨੇ ਲੱਤਾਂ ਹੀ ਟੁੱਟ ਗਈਆਂ ਜਾਂ ਚੂਲਾ ਟੁੱਟ ਗਿਆ ਜਾਂ ਕਿਸੇ ਨੂੰ ਦੀਂਹਦਾ ਨਹੀਂ ਬਿਲਕੁਲ, ਜਿਵੇਂ ਇਹ ਡੌਗ ਇਹਨੂੰ ਦਿਲ ਬਿਲਕੁਲ ਦਿਖਾਈ ਨਹੀਂ ਦਿੰਦਾ, ਤੇ ਉਹਨਾਂ ਨੂੰ ਤਾਂ ਫਿਰ ਅਸੀਂ ਸ਼ੈਲਟਰ ਦੇ ਵਿੱਚ ਹੀ ਰੱਖਦੇ ਹਾਂ ਲਾਈਫ ਟਾਈਮ ਦੇ ਲਈ। ਕੋਈ ਡੌਗ ਆ ਜਿਹਨੂੰ ਕੋਈ ਇਨਫੈਕਸ਼ਨ ਵਗੈਰਾ ਹੋ ਗਈ ਜਾਂ ਬੁਖਾਰ ਆ ਜਾਂ ਕੋਈ ਉੱਦਾਂ ਦਾ ਟ੍ਰੀਟਮੈਂਟ ਆ, ਲੱਤ ਆ ਜਿਵੇਂ ਉਹ ਟੁੱਟੀ ਠੀਕ ਹੋ ਗਈ, ਇੱਕ ਵਾਰ ਰਾਡ ਪਵਾਤੀ, ਉਸ ਤੋਂ ਬਾਅਦ ਉਹਨੂੰ ਫਿਰ ਉਸ ਜਗ੍ਹਾ 'ਤੇ ਹੀ ਡਰੋਪ ਕਰ ਦਿੰਦੇ ਹਾਂ ਜਿੱਥੋਂ ਚੱਕਿਆ ਹੁੰਦਾ। ਬਰਨਾਲਾ ਡਿਸਟ੍ਰਿਕਟ ਦੇ ਪਿੰਡ ਢਿਲਵਾਂ ਤੋਂ ਛੱਡ ਕੇ ਗਏ ਸੀਗੇ, ਕਿਸਾਨ ਯੂਨੀਅਨ ਦੇ ਵਿੱਚ ਨੇ ਪਰਸਨ, ਉਹ ਛੱਡ ਕੇ ਗਏ ਸੀਗੇ ਇਹਨਾਂ ਨੂੰ। ਇਹ ਬਹੁਤ ਕਮਜ਼ੋਰ ਸੀ, ਇਹਨੂੰ ਪਾਰਵੋ ਨਾਂ ਦੀ ਬ- ਅ, ਬਿਮਾਰੀ ਹੋ ਗਈ ਸੀਗੀ। ਉਸ ਤੋਂ ਬਾਅਦ ਹੁਣ ਇਹਨੂੰ ਅੱਖ ਦੀ ਕੋਈ ਪ੍ਰੋਬਲਮ ਆ, ਇਹ ਤਾਂ ਕਰਕੇ ਇੱਥੇ ਆ। ਜਿਹੜਾ ਉਹ ਡੌਗ ਆ ਉਹ ਅਸੀਂ ਬੱਧਨੀ ਕਲਾਂ ਤੋਂ ਰੈਸਕਿਊ ਕੀਤਾ ਸੀਗਾ ਜੀ। ਜਿਹੜਾ ਇਹ ਡੌਗ ਆ ਇਹਦੀ ਇੱਕ ਲੱਤ ਕੱਟੀ ਹੋਈ ਹੈ ਤੇ ਤਿੰਨ ਲੱਤਾਂ ਹੀ ਆ। ਇਹ ਮੋਗੇ ਤੋਂ ਰੈਸਕਿਊ ਕੀਤਾ ਸੀਗਾ। ਇਹਦੀ ਉਹ ਮੰਨ ਲਓ ਲੱਤ ਖਤਮ ਹੋ ਗਈ ਸੀ, ਫਿਰ ਡਾਕਟਰ ਸਾਹਿਬ ਨੇ ਆਪਰੇਟ ਦੇ ਦੌਰਾਨ ਇਹਦੀ ਲੱਤ ਬਿਲਕੁਲ ਕੱਟਤੀ, ਇਹ ਤਿੰਨ ਲੱਤਾਂ ਦੇ ਉੱਪਰ ਹੀ ਆ ਹੁਣ। ਜੇ ਤੁਸੀਂ ਅਹ, ਇਹਦੀ ਮ, ਪੁਰਾਣੇ ਫੋਟੋ ਦੇਖੋਗੇ ਤੁਸੀਂ ਇਹਨੂੰ, ਇਹ ਬਿਲਕੁਲ ਤੁਰ ਵੀ ਨਹੀਂ ਸਕਦਾ ਸੀਗਾ ਬਿਲਕੁਲ ਜੀ। ਤੇ ਇਹਦੇ ਹੁਣ ਪੱਟੀਆਂ ਵਗੈਰਾ ਕਰਨ ਨਾਲ ਲਗਾਤਾਰ ਹੁਣ ਇਹਦਾ ਜ਼ਖਮ ਵੀ ਹੀਲ ਹੋ ਗਿਆ ਤੇ ਆਪਦੇ ਪੈਰਾਂ ਤੇ ਖੜਾ ਵੀ ਹੋਣ ਲੱਗਾ। ਪਹਿਲੇ ਘੜੀਸ ਘੜੀਸ ਕੇ ਤੁਰਦਾ ਸੀ ਤੇ ਲਹੂ ਨਿਕਲਦਾ ਹੁੰਦਾ ਸੀ ਇਹਦੇ ਪੈਰਾਂ ਦੇ ਚੋਂ। ਇਹ ਛੀਨੀ ਵਾਲੇ ਪਿੰਡ ਤੋਂ ਰਿਸਕ ਕਿਸੇ ਨੇ ਜ਼ੋਰ ਦੀ ਫੇਟ ਮਾਰਤੀ, ਉਹਦਾ ਕਰਕੇ ਇਹਦਾ ਮੰਨ ਲਓ ਅਹ, ਲੱਤ ਲੱਕ ਸੀ ਜਿਹੜਾ ਭਾਰ ਨਹੀਂ ਚੱਕਦਾ ਸੀਗਾ। ਫਿਰ ਸੜਕ ਤੇ ਕੋਈ ਡਾਈਟ ਵਗੈਰਾ ਨਹੀਂ ਸੀ ਇੱਥੇ। ਹੁਣ ਇਹਨੂੰ ਤਕਰੀਬਨ ਦੋ ਮਹੀਨੇ ਹੋ ਗਏ ਇਸ ਕੇਜ ਦੇ ਅੰਦਰ ਹੀ, ਕਿਉਂਕਿ ਜੇ ਇਹਨੂੰ ਬਾਹਰ ਛੱਡਦੇ ਆ ਫਿਰ ਇਹਦੇ ਦੁਬਾਰਾ ਜ਼ਖਮ ਹੋ ਜਾਣਗੇ। ਤਕਰੀਬਨ ਹੁਣ ਇਹਦਾ ਜ਼ਖਮ ਹੀਲ ਹੋ ਗਿਆ, ਹੁਣ ਆਪਦੇ ਪੈਰਾਂ ਤੇ ਚੱਲਣ ਫਿਰਨ ਲੱਗ ਗਿਆ ਇਹ।